ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾਂ ਦੀ ਧੜਕਣ ਕਰਮਜੀਤ ਅਨਮੋਲ ਜੀ ਨੂੰ ਫਰੀਦਕੋਟ ਤੋਂ ਐਮਪੀ ਦਾ ਦਾਅਵੇਦਾਰ ਬਣਾਇਆ। ਸੋ ਆਪਾਂ ਫਰੀਦਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਹੈ ਔਰ ਇਹਨਾਂ ਦੇ ਨਾਲ ਟਿੱਲਾ ਬਾਬਾ ਸ਼ੇਖ ਫ਼ਰੀਦ ਜੀ ਵਿਖੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਕਿ ਸਾਰਿਆਂ ਨੇ ਹੁੰਮ ਹੁਮਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਹੈ ਔਰ ਆਪਾਂ ਉਸ ਦਿਨ ਬਾਬਾ ਫਰੀਦ ਜੀ ਤੋਂ ਆਸ਼ੀਰਵਾਦ ਲੈ ਕੇ ਅਗਲੀ ਜਿਹੜੀ ਲੜਾਈ ਹੈ ਸ਼ੁਰੂ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾਂ ਦੀ ਧੜਕਣ ਕਰਮਜੀਤ ਅਨਮੋਲ ਜੀ ਨੂੰ ਫਰੀਦਕੋਟ ਤੋਂ ਐਮਪੀ ਦਾ ਦਾਅਵੇਦਾਰ ਬਣਾਇਆ। ਸੋ ਆਪਾਂ ਫਰੀਦਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਹੈ ਔਰ ਇਹਨਾਂ ਦੇ ਨਾਲ ਟਿੱਲਾ ਬਾਬਾ ਸ਼ੇਖ ਫ਼ਰੀਦ ਜੀ ਵਿਖੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਕਿ ਸਾਰਿਆਂ ਨੇ ਹੁੰਮ ਹੁਮਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਹੈ ਔਰ ਆਪਾਂ ਉਸ ਦਿਨ ਬਾਬਾ ਫਰੀਦ ਜੀ ਤੋਂ ਆਸ਼ੀਰਵਾਦ ਲੈ ਕੇ ਅਗਲੀ ਜਿਹੜੀ ਲੜਾਈ ਹੈ ਸ਼ੁਰੂ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾਂ ਦੀ ਧੜਕਣ ਕਰਮਜੀਤ ਅਨਮੋਲ ਜੀ ਨੂੰ ਫਰੀਦਕੋਟ ਤੋਂ ਐਮਪੀ ਦਾ ਦਾਅਵੇਦਾਰ ਬਣਾਇਆ। ਸੋ ਆਪਾਂ ਫਰੀਦਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਹੈ ਔਰ ਇਹਨਾਂ ਦੇ ਨਾਲ ਟਿੱਲਾ ਬਾਬਾ ਸ਼ੇਖ ਫ਼ਰੀਦ ਜੀ ਵਿਖੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਕਿ ਸਾਰਿਆਂ ਨੇ ਹੁੰਮ ਹੁਮਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਹੈ ਔਰ ਆਪਾਂ ਉਸ ਦਿਨ ਬਾਬਾ ਫਰੀਦ ਜੀ ਤੋਂ ਆਸ਼ੀਰਵਾਦ ਲੈ ਕੇ ਅਗਲੀ ਜਿਹੜੀ ਲੜਾਈ ਹੈ ਸ਼ੁਰੂ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾਂ ਦੀ ਧੜਕਣ ਕਰਮਜੀਤ ਅਨਮੋਲ ਜੀ ਨੂੰ ਫਰੀਦਕੋਟ ਤੋਂ ਐਮਪੀ ਦਾ ਦਾਅਵੇਦਾਰ ਬਣਾਇਆ। ਸੋ ਆਪਾਂ ਫਰੀਦਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਹੈ ਔਰ ਇਹਨਾਂ ਦੇ ਨਾਲ ਟਿੱਲਾ ਬਾਬਾ ਸ਼ੇਖ ਫ਼ਰੀਦ ਜੀ ਵਿਖੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਕਿ ਸਾਰਿਆਂ ਨੇ ਹੁੰਮ ਹੁਮਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਹੈ ਔਰ ਆਪਾਂ ਉਸ ਦਿਨ ਬਾਬਾ ਫਰੀਦ ਜੀ ਤੋਂ ਆਸ਼ੀਰਵਾਦ ਲੈ ਕੇ ਅਗਲੀ ਜਿਹੜੀ ਲੜਾਈ ਹੈ ਸ਼ੁਰੂ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾਂ ਦੀ ਧੜਕਣ ਕਰਮਜੀਤ ਅਨਮੋਲ ਜੀ ਨੂੰ ਫਰੀਦਕੋਟ ਤੋਂ ਐਮਪੀ ਦਾ ਦਾਅਵੇਦਾਰ ਬਣਾਇਆ। ਸੋ ਆਪਾਂ ਫਰੀਦਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਹੈ ਔਰ ਇਹਨਾਂ ਦੇ ਨਾਲ ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਕਿ ਸਾਰਿਆਂ ਨੇ ਹੁੰਮ ਹੁਮਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਹੈ ਔਰ ਆਪਾਂ ਉਸ ਦਿਨ ਬਾਬਾ ਫਰੀਦ ਜੀ ਤੋਂ ਆਸ਼ੀਰਵਾਦ ਲੈ ਕੇ ਅਗਲੀ ਜਿਹੜੀ ਲੜਾਈ ਹੈ ਸ਼ੁਰੂ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।